ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਤਾਂ ਜਰਸੀ ਆ ਨਗੀਨੇ ਟੌਪ ਦੇ ਜੀ, ਇੱਕ ਸੂਈ ਵੀ ਤੇ ਇੱਕ ਗੱਭਣ, ਦੋ HF cross ਆ ਜੀ, ਚੰਗੀਆਂ ਜੀ ਕੱਦ ਕਾਠ ਤੇ ਵਜਨ ਵਾਲੀਆਂ ਹੈਗੀਆਂ। ਪਸ਼ੂ ਤਾਂ ਬਾਈ ਕੋਲ ਜ਼ਿਆਦੇ ਸੀਗੇ, ਮੈਂ ਆਉਣ 'ਚ ਲੇਟ ਹੋ ਗਿਆ, ਦੋ ਸੇਲ ਹੋ ਗਈਆਂ, ਚਾਰ ਰਹਿ ਗਈਆਂ। ਡਿਟੇਲ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
9876624531 ਬਾਈ।
ਠੀਕ ਹੈ ਜੀ। ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਹਿ ਗਿਆ ਮਾਲੀ?
ਹਾਂ ਵੀਰੇ, ਉਹ ਸ਼ਾਮ ਤੱਕ ਮਾਲ ਵਗ ਗਈ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੇ ਐਨੀਮਲ ਸੇਲ ਸੀ?
ਐਨੀਮਲ ਵੀਰੇ ਸਵੇਰ 6 ਸੀਗੇ।
ਠੀਕ ਹੈ ਜੀ।
ਹੁਣ ਇਸ ਟਾਈਮ ਦੋ ਤਾਂ ਸੇਲ ਹੋ ਗਏ ਤੇ ਇੱਕ ਵੈੜ ਲੈ ਕੇ ਆਣੀ ਖੜੀ ਆ ਤੇ ਚਾਰ ਰਹਿ ਗਏ ਇਸ ਟਾਈਮ ਬਾਈ।
ਠੀਕ ਹੈ ਜੀ।
ਹਾਂਜੀ।
ਦੋ ਜਰਸੀ ਦੇ ਨਗੀਨੇ ਬਈ, ਇਹ ਫਾਰਮ ਵਾਲੇ ਆ ਕਿ ਕਿੱਥੋਂ ਲੈ ਕੇ ਆਂਦੇ?
ਤੇ ਵੀਰੇ ਆਪਾਂ ਗੱਪ ਨਹੀਂ ਮਾਰਨਾ, ਲਏ ਘਰੇਲੂ ਆ, ਕਹਿਣ ਨੂੰ ਫਾਰਮ ਵਾਲੇ ਕਹਦੇ ਪਰ ਆਪਾਂ ਕਹਿਣੇ ਨਹੀਂ ਹੈ, ਰੀਜਨਲ ਇੱਧਰਲੀਆਂ ਪੰਜਾਬ ਵਾਲੀਆਂ ਜੀ।
ਠੀਕ ਠੀਕ ਹੈ ਜੀ, ਜਾਣੀ ਚੰਗਾ ਬੰਦਿਆਂ ਦਾ ਸਾਂਭ ਗੌਰ ਸੀ।
ਹਾਂ, ਵਧੀਆ ਸੀਗੀ ਗੌਰਪੂਰੀ ਜਿਹਨਾਂ ਤੋਂ ਲੈ ਕੇ ਆਂਦੀਆਂ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਬਈ ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰ ਲੈਨੇ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਸ਼ਾਮ ਨੂੰ ਸੂਈ ਆ।
ਠੀਕ ਹੈ। ਸੂਆ ਕਿੰਨਵਾਂ ਬਾਈ?
ਸੂਆ ਵੀਰੇ ਦੂਜਾ।
ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ ਵੱਛਾ ਦੇਤਾ।
ਮਗਰ ਬੱਚਾ, ਜੇਰ ਡਨ ਆ ਜੀ?
ਜੇਰ ਦੀ ਵੀਡੀਓ ਹੈਗੀ ਵੀ, ਵੇਖ ਲੈ ਕੋਈ ਮਰਜ਼ੀ।
ਠੀਕ ਹੈ। ਕਿੰਨੀਆਂ ਚਵਾਈਆਂ ਹੋ ਗਈਆਂ ਜੀ?
ਚਵਾਈ ਵੀਰੇ ਦੋ ਟਾਈਮ ਹੋਈ ਆ, ਕੱਲ ਸ਼ਾਮ ਜਿਹਨੂੰ ਕੱਢਿਆ ਸੀਗਾ 4-5 ਲੀਟਰ ਬੌਲਾ ਤੇ ਖਾਲੀ ਕੀਤੀ ਨਹੀਂ, 5-4 ਵੀ ਜਾਣੀ ਕਿ ਸੁਬਾ ਕੱਢ ਲਿਆ ਸੀਗਾ।
ਇੱਕ ਤੜਕੇ। ਠੀਕ ਆ, ਅੰਦਾਜ਼ਾ ਜਾਣੀ ਹੁਣ
ਯਾਨੀ ਕਿ ਸਟਾਰਟਿੰਗ ਹੋਣੀ ਹੋਈ ਬੌਲੇ ਦੀ, ਜੇ ਆਪਾਂ ਖਾਲੀ ਤੋਂ ਕਰੀਏ ਫਿਰ ਤਾਂ 13-14 ਹੋਊਗਾ, ਜੇ ਆਪਾਂ ਊਂ ਕਰੀਏ ਯਾਨੀ ਕਿ 12-13 ਤੋਂ ਨਾਰਮਲੀ ਸਟਾਰਟਿੰਗ ਕਰ ਦੂਗਾ।
ਠੀਕ ਹੈ ਜੀ, 12-13 ਕਿਲੋ ਤੋਂ ਸਟਾਰਟਿੰਗ ਆ ਜੀ। ਕਿੰਨਾ ਕੁ ਪਾ ਜੂ ਦੁੱਧ ਬਾਈ?
ਹਾਂਜੀ ਕਰ ਦੇ ਵੀਰੇ ਦੁੱਧ ਅਗਲੇ ਨੇ 18 ਲੀਟਰ ਦੱਸਿਆ ਵੀ ਪਹਿਲਾਂ ਥੱਲੇ ਚੋਇਆ, ਆਪਾਂ 18 ਦੱਸ ਕੇ ਦੇਣੀ, ਜਾ ਕੇ ਭਲਾ ਅਗਲੇ ਦੇ ਘਰੇ 20 ਦੇ ਦੇਣੀ।
ਠੀਕ ਹੈ ਜੀ। ਥਣਾਂ ਦੀ ਓਕੇ ਹੈ ਜੀ,
ਹਾਂ, ਥਾਣਾ ਦੇ ਤਾਂ ਵੀਰੇ ਆਪਣੇ ਸਾਰੇ ਪਸ਼ੂ ਓਕੇ ਹੁੰਦੇ, ਬੇਫਿਕਰ ਹੋ ਕੇ ਆ ਜੇ ਅਗਲਾ।
ਕੋਈ ਬੂਰ ਛਿੱਟਾ ਨਹੀਂ।
ਨਾ ਨਾ ਕੋਈ ਨਹੀਂ ਵੀਰੇ ਪੂਰਾ ਵੀ।
ਤੋਰ ਕੇ ਦਿਖਾ ਦੀ ਵੀਰ। ਟੌਪ ਦੀ ਜਰਸੀ ਨਗੀਨਾ ਹੀ ਕਹਿ ਲਓ ਜੀ, ਤਾਜੀ ਸੂਈ ਆ, ਮਗਰ ਬੱਚਾ ਵੱਛਾ ਏ, ਜੇਰ ਡਨ ਆ, ਜੇਰ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ ਜੀ। ਦੂਜਾ ਸੂਆ ਜੀ, ਟੌਪ ਦਾ ਨਗੀਨਾ, ਜਿਹੜੇ ਸਟਾਰਟਿੰਗ ਆ ਪ੍ਰੋਪਰ ਖਾਲੀ ਨਹੀਂ ਹੋਈਗੀ, 12 ਕਿਲੋ ਤੋਂ ਸਟਾਰਟਿੰਗ ਆ ਜੀ ਬੌਲੇ ਦੀ। ਜੇ ਖਾਲੀ ਹੋਈ ਹੁੰਦੀ ਫਿਰ ਤਾਂ 13-14 ਕਿਲੋ ਹੋਣਾ ਸੀ। ਹਵਾਨਾ ਥੱਬੇ ਦਾ ਤਿਆਰ ਕਰੀ ਬੈਠੀ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਤਾਂ 20 ਕਹਿ ਕੇ ਦਿੱਤੀ ਆ, ਪਰ ਆਪਾਂ 18 ਕਹਿ ਕੇ ਦੇਣੀ। ਜੇ ਅਗਲੇ ਦੇ ਘਰੇ 20 ਕਿਲੋ ਕੱਢੂਗੀ ਫੇਰ ਹੀ ਸਵਾਦ ਆ, ਫੇਰ ਹੀ ਅਗਲਾ ਯਾਦ ਕਰਦਾ। ਨਗੀਨਾ ਹੀ ਆ ਜਰਸੀ ਦਾ ਜੀ। ਇੱਕ ਬਈ ਥੋੜੀ ਜਿਹੀ ਭਲ ਹੋਈ ਵੀ ਆ ਹਜੇ।
ਇਹ ਭਾਲਾ ਵੀਰੇ ਖੰਡ ਦੇ ਕੱਢ ਦਿੱਤੇ ਸੀਗੇ ਨਾ, ਗੁੜ ਗੁੜ ਚਾਰ ਦਈਦਾ।
ਠੀਕ ਆ ਜੀ, ਥੋੜੀ ਜਿਹੀ ਭਲ ਆ ਜੀ। ਥਣਾਂ ਦਾ ਸਾਈਜ਼ ਦਾ ਅੰਤ ਕੋਈ ਨਹੀਂ, ਪੂਰਾ ਹੱਥੀ ਚਵਾਈ ਵਾਲਾ ਥਣ ਆ, ਜਿਹੜੇ ਹਿਸਾਬ ਨਾਲ ਤਿਆਰੀ ਆ ਕਰਮ ਵਾਲੀ ਦੀ, 20 ਕਿਲੋ ਪਾ ਵੀ ਦੇਊਗੀ, ਬਾਕੀ ਸੇਵਾ ਦੇ ਸਿਰ ਤੇ ਆ।
ਆਇਆ ਪੁੱਤ।
ਬਰੀਡ ਦੇ ਪੱਖ ਤੋਂ ਦੇਖ ਸਕਦੇ ਹੋ ਪੂਰੀ 100 ਦੀ 100% ਆ, ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, ਕੱਦ ਕਾਠ ਤੇ ਵਜਨ ਵਾਲੀ ਆ। ਮਗਰ ਬੱਚਾ ਵੱਛਾ ਏ, ਜੇਰ ਦੀ ਵੀ ਡਨ ਆ, ਥਣਾਂ ਦੀ ਵੀ ਡਨ ਆ, ਬੇਫਿਕਰ ਹੋ ਕੇ ਆ ਜਿਓ ਜੀ। ਚਵਾਈ ਤੁਸੀਂ ਕਰ ਲੈਣੀ ਆ, ਦੋ ਟਾਈਮ ਕਰ ਲਿਓ ਬਾਈ ਦੇ ਘਰੇ, ਚਾਰ ਟਾਈਮ ਕਰ ਲਿਓ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਸੂਏ ਸਵਾਏ ਪਸ਼ੂ ਦੀ ਬਾਈ ਦੇ ਘਰੇ ਚਵਾਈ ਜ਼ਰੂਰ ਕਰ ਲਿਆ ਕਰੋ ਤੇ ਗੱਬਨ ਦੇ ਥਣ ਜ਼ਰੂਰ ਪਾਸ ਕਰ ਲਿਆ ਕਰੋ। ਥਣਾਂ ਵਾਲੇ ਪਾਸੋਂ ਬੇਫਿਕਰ, ਸੀਲ ਸਾਊ ਵੀ ਪੂਰੀ ਹੈ।
ਸੀਲ ਸਾਊ ਫੁੱਲ ਆ ਵੀਰੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਸੀਲ ਸਾਊ ਵੀ ਪੂਰੀ ਆ, ਬੇਫਿਕਰ ਹੋ ਜਿਓ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ।
ਬੱਚਾ ਉੱਥੇ ਖੜਾ ਆਈਂ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂਗਾ। ਰੁਕ ਜਾ ਪੁੱਤ, ਭਲਾ ਬਿਨਾਂ ਨਿਆਣੇ ਤੋਂ ਪਾਲੋ ਬਈ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ, ਮੁੱਲ ਬਾਈ ਇਹਦਾ ਜਾਇਜ਼
ਮੁੱਲ ਵੀਰੇ ਕਰਨ ਨੂੰ ਤਾਂ ਲੋਕੀ ਵੀ ਜਿਹਨੇ 75 ਕਰੀ ਜਾਂਦੇ, ਪਰ ਆਪਾਂ 60,000 ਦੀ ਵੈੜ ਦੇ
ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਮੁੱਲ ਕਰਾ ਲਓ, 60,000 ਦੀ ਵਹਿੜ ਦੇ ਦਾਂਗੇ।
ਹੌਲੀ ਪੁੱਤ,
ਹੋ ਜੂ ਮਾੜਾ ਮੋਟਾ ਮਾਨਤਾਨ ਬਾਈ?
ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ।
ਠੀਕ ਆ, ਮਾੜਾ ਮੋਟਾ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ ਥੱਲੇ ਵਾਲੇ ਪਾਸੇ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾ ਆਪਾਂ ਮੰਗਦੇ ਓਨੇ ਕੀ ਹੁੰਨੇ ਵੀ, ਫੇਰ ਵੀ ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ। ਪਹਿਲਾਂ ਵੀ ਮੈਂ ਇਸ ਘਰੋਂ ਕਈ ਵੀਡੀਓ ਬਣਾਈਆਂ, ਪਸ਼ੂਆਂ ਦੀ ਗਿਣਤੀ ਹਮੇਸ਼ਾ 4, 5, 6 ਹੁੰਦੀ ਆ, ਪਰ ਹੁੰਦੇ ਚੰਗੇ ਆ।
ਤੂੰ ਆਇਆ ਵੀਰੇ ਦੋ ਘੱਟ ਲਿਓ ਪਰ ਚੰਗਾ ਲਿਆਉਣਾ, ਸਾਡਾ ਕੰਮ।
ਮੇਨ ਗੱਲ ਆ ਕੋਈ ਸਹੀ ਗੱਲ ਆ ਜੀ, ਪਸ਼ੂ ਹਮੇਸ਼ਾ ਹੀ
ਹਾਂ, ਆਏ ਨਹੀਂ ਵੀ 10 ਬੰਨਤੀਆਂ ਵੀ ਲਿੱਸੀਆਂ ਫਿੱਕੀਆਂ ਜਿਹੀਆਂ ਲਿਆਉਣੀਆਂ, ਚੰਗੀਆਂ ਭਲਾ 6 ਲਿਆਈ ਭਲਾ 7 ਲਿਆਈਏ ਬਈ।
ਸਹੀ ਗੱਲ ਹੈ, ਚੰਗੀਆਂ ਪੂਰੀਆਂ।
ਹਾਂ, ਸੀਲ ਸਾਊ ਫੁੱਲ ਆ ਵੀਰੇ, ਲੈ ਕੋਈ ਚੱਕਰ ਹੀ ਨਹੀਂ।
ਮੇਨ ਗੱਲ ਸੀਲ ਸਾਊ ਤੇ ਥਣਾਂ ਦੀ ਹੁੰਦੀ ਆ। ਉਹ ਕਹਿੰਦਾ ਬਾਈ ਕਹਿੰਦਾ ਆਪਣੇ ਸਾਰੇ ਪਸ਼ੂਆਂ ਦੀ ਗਾਰੰਟੀ ਹੋਊਗੀ, ਬਾਕੀ ਆ ਕੇ ਤਸੱਲੀ ਕਰ ਲਿਓ।
ਬਸ ਪੁੱਤ, ਪੂਰੀ ਠੰਡੀ ਸੀਲ ਵਾਲਾ, ਲੈ ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਪੂਰੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। 60,000, 60 ਬਾਈ, 60,000 ਚੋਂ ਮਾਣ ਤਾਣ ਹੋ ਜਾਊਗਾ, ਜਿਹਨੂੰ ਜਚੂਗਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ।
ਹਾਂ, 60 ਵੀਰੇ।
2 ਨੰਬਰ ਬਾਈ, ਇਹ ਵੀ ਨਗੀਨਾ ਹੀ ਆ।
ਇਹ ਵੀ ਵੀਰੇ ਜਰਸੀ ਆ ਪੰਜਾਬ ਵਾਲੀ, ਰੀਜਨ ਵਾਲਾ ਬਈ।
ਸੂਆ ਬਾਈ
ਸੂਆ ਵੀਰੇ ਪਲੂਣਾ, ਪਹਿਲੇ ਸੂਏ ਸੂੰਦੀ ਆ, ਦੰਦੋਂ ਵੇਖੀ ਨਹੀਂ ਬਈ।
ਦੰਦੋ ਜੀ। ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਜੀ?
ਹਾਂਜੀ, ਦਿਨ ਵੀਰੇ ਲੈ ਜੂਗੀ 5-6 ਆਰਾਮ ਨਾਲ।
ਕਿੰਨਾ ਕੁ ਪਾਜੂ ਬਾਈ?
ਦੁੱਧ ਵੀਰੇ ਨਾਰਮਲੀ 17-18 ਨਾਰਮਲੀ ਹੈ ਵੀਰੇ, ਜਿਵੇਂ ਵੈੜ ਦੀ ਬਰੀਡ ਬਰੂਡ ਆ, ਪੋਲੇ ਜਿਹੇ ਹੱਥ ਨਾਲ ਚਵਾ ਜੀ।
ਇੱਕ ਖਾਸ ਚੀਜ਼ ਵੇਖਣ ਵਾਲੀ ਆ, ਹਵਾਨੇ ਦੀ ਬਣਤਰ ਚੈੱਕ ਕਰੋ ਜੀ। ਪੂਛ ਸਾਈਡ ਤੇ ਕਰੀ ਬਾਈ, ਵੱਡਾ ਵੀ ਹਵਾਨਾ ਟੌਪ ਦਾ ਕਰੂ, ਸੋਹਣਾ ਕੱਟ ਵਾਲਾ ਠੋਸ ਹਵਾਨਾ ਤਿਆਰ ਕਰੂ ਤੇ ਥਣ ਇੱਕੋ ਜਿਹੇ ਸਾਈਜ਼ ਤੇ ਚਾਰੇ ਨਿਖੜਵੇਂ ਆ। ਦੁੱਧ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਤੋਰ ਕੇ ਦਿਖਾ ਦੀ ਵੀਰ। ਪਹਿਲਾ ਸੂਆ, ਦੰਦੋ ਬਾਈ ਕਹਿੰਦਾ ਚੈੱਕ ਨਹੀਂ ਕੀਤੀ, ਉਹ ਤੁਸੀਂ ਆਪਦੀ ਆ ਕੇ ਚੈੱਕ ਕਰ ਲਿਓ ਜੀ।
ਹੌਲੀ ਬੱਤ,
ਬਾਕੀ ਮੇਨ ਗੱਲ ਆ, ਚੰਗੀ ਸੇਵਾ ਵਾਲੇ ਘਰੋਂ ਆਈ ਆ, ਸਮੀ ਭਲੀ ਪੂਰੀ ਆ, ਕੋਈ ਆਏ ਨਹੀਂ ਬਈ ਲਿੱਸੀ ਆ, ਫਿੱਕੀ ਆ ਜਾਂ ਹੱਡ ਦੀਂਦੇ ਆ, ਅੰਤ ਕੋਈ ਨਹੀਂ, ਗੋਲ ਮਟੋਲੀ ਆ ਜੀ ਸਾਰੀ ਤੇ ਪੂਰੇ ਠੋਸ ਹਵਾਨੇ ਦੀ ਗਾਂ ਹੈ। ਜ਼ਿਆਦਾਤਰ ਇਹ ਗਾਂ ਹਵਾਨਾ HF ਗਾਈਆਂ 'ਚ ਹੁੰਦਾ ਠੋਸ। ਤੁਸੀਂ PDF ਦਾ ਮੇਲਾ ਸਾਰਿਆਂ ਨੇ ਦੇਖਿਆ ਹੋਊ, ਇਹ ਚੀਜ਼ ਦੀ ਮਾਨਤਾ ਉਹ ਉੱਥੇ ਜ਼ਿਆਦਾ ਸੀ ਬਈ ਜਿਹੜੇ ਪਸ਼ੂ ਦੁੱਧ ਵਾਲਾ ਉਹਦਾ ਹਵਾਨਾ ਹਮੇਸ਼ਾ ਠੋਸ ਹੋਊਗਾ, ਟੁੱਟਵੇਂ ਹਵਾਨੇ ਦਾ ਪਸ਼ੂ ਦੁੱਧ ਘੱਟ ਦੇਊਗਾ, ਦਿੱਖ ਜ਼ਿਆਦਾ ਦੇਊਗਾ।
ਸੀਲ ਸੂਲ ਇਹ ਵੀ ਆਈ ਆ ਵੀਰੇ, ਕਰਮ ਵਾਲੀ ਰੱਸਾ ਸੱਟ ਤੈਨੂੰ ਤਿਆਰ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂ।
ਲਓ ਜੀ, ਭਲਾ ਗਲੀ 'ਚ ਖੜਾ ਕੇ ਚੋਲੋ, ਹਜੇ ਗਿੱਠ ਵਾਂਗੂ ਤਾਂ ਝੋਲ ਪਈ ਆ।
ਹਜੇ ਤਾਂ ਫੁੱਲ ਬਣਨੀ ਆ ਬਾਈ।
ਬਾਕੀ ਮੇਨ ਗੱਲ ਆ ਸੀਲ ਸਾਊ ਆ, ਚਾਰੂ।
ਚਾਰੂ ਚੂਰੂ ਵੀ ਫੁੱਲ ਵਾਲਾ ਲੱਗ ਗਈ ਸਾਹਮਣੇ ਚਾਰਨ।
ਲਓ ਜੀ, ਨਾਲ ਦੀ ਨਾਲ ਹੀ ਖਾਣ ਲੱਗ ਗਈ। ਪਸ਼ੂ ਖਾਊ ਬਾਈ ਤਾਂ ਹੀ ਦੁੱਧ ਦੇਊਗਾ।
ਹਾਂ, ਜਿਹੜਾ ਖਾਊਗਾ ਵੀਰੇ।
ਮੇਨ ਗੱਲ ਜਿਹੜੇ ਕਈ ਪਸ਼ੂ ਨੱਕ ਜਾਂ ਮਾਰਦੇ ਹੁੰਦੇ, ਉਹ ਗੱਲ। ਹਾਈਟ ਵੀ ਚੈੱਕ ਕਰ ਲਓ ਜੀ, ਪੂਰੀ ਚੰਗੀ ਹਾਈਟ ਦੀ ਆ, ਪਹਿਲਾ ਸੂਆ ਸੂੰਦੀ ਆ ਜੀ। ਥਣਾਂ ਦੀ ਗਾਰੰਟੀ ਆ, ਉਹਦੇ ਵੱਲੇ ਪਾਸੋਂ ਬੇਫਿਕਰ ਹੋ ਜਾਓ।
ਥਣਾ ਨੂੰ ਤਾਂ ਵੀਰੇ ਬੇਫਿਕਰ ਆ ਕੇ ਆਵੇ ਬੰਦਾ, ਭੂਰ ਛਿੱਟ ਦੇ ਆਪਣੀ ਫੁੱਲ ਤਸੱਲੀ, ਉਹ ਜਿਹਾ ਕੰਮ ਹੈ ਨਹੀਂ। ਥਣਾਂ ਨੂੰ ਨਾ ਆਪਣੇ ਬੰਦਾ ਗਲਤ ਮੁੜੂਗਾ ਵੀਰੇ।
ਠੀਕ ਹੈ ਜੀ, ਮੁੱਲ ਬਾਈ ਇਹਦਾ?
ਮੁੱਲ ਵੀਰੇ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈਏ, 65,000 ਦੀ ਦੇ ਦਾਂਗੇ ਅੱਜ ਦਾ ਮੁੱਲ ਵੀਰੇ।
ਠੀਕ ਹੈ ਜੀ।
ਜਿੱਦੇ ਤਿਆਰ ਹੋ ਗਈ ਵੀਰੇ ਉਧਰ ਜਿੱਦੇ ਮਰਜ਼ੀ ਵੇਚ ਲੇ ਬੰਦਾ।
ਸਹੀ ਗੱਲ ਆ ਜੀ।
ਹਾਂਜੀ।
ਵੱਛੀ ਦੀਆਂ ਬਰੀਕੀਆਂ ਚੈੱਕ ਕਰ ਲਓ, ਜਦੋਂ ਤੁਸੀਂ ਕੋਲੇ ਆਉਂਗੇ ਨਾ ਤੁਹਾਨੂੰ ਵੀ ਦਿਸੂਗੀ ਬਈ ਹਾਂ ਚੀਜ਼ ਆ ਇੱਕ। ਬਾਕੀ ਬਈ ਘਰੇ ਖੜੀ ਵੀ ਸੋਹਣੀ ਲੱਗੂਗੀ।
ਕਹਿਣ ਦੀ ਗੱਲ ਨਹੀਂ ਵੀਰੇ ਵੀ ਅਗਲਾ ਐਵੇਂ ਕਹਿ ਦੂਗਾ ਵੀਡੀਓ ਤੇ ਬੋਲੀ ਜਾਂਦੇ, ਅਗਲਾ ਜਦੋਂ ਆ ਕੇ ਵੇਖੂਗਾ ਉਦੋਂ ਵੀ ਪਤਾ ਲੱਗੂ ਵੀ ਚੀਜ਼ ਹੈਗੀ ਆ।
ਸਹੀ ਗੱਲ। ਜਦੋਂ ਆ ਕੇ ਵੇਖੂਗਾ ਨਾ, ਜਿਹੜੀ ਗੱਲ ਵੀਡੀਓ ਤੇ ਕਹੀ ਆ ਓਨੀ ਨਿਕਲੂਗੀ, ਕੋਈ ਆਏ ਨਹੀਂਗਾ ਬਈ ਵੱਧ ਜਾਂ ਘੱਟ ਨਿਕਲੂਗੀ।
ਉਹੀ ਨਿਕਲਣੀ ਬਾਈ।
ਤੁਹਾਡੇ ਵੀ ਦਿਲ ਲੱਗੂਗੀ ਜਦੋਂ ਤੁਸੀਂ ਆਉਂਗੇ। ਕਿੰਨਾ ਮੁੱਲ ਕੀਤਾ ਸੀ ਬਾਈ?
ਮੁੱਲ ਵੀਰੇ 65 ਆ।
65,000 ਰੁਪਏ ਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਸਕਿਨ ਦੀ ਸ਼ਾਈਨਿੰਗ ਦੇਖ ਲਓ, ਚੰਗੀ ਆ, ਵਜਨ ਵਾਲੀ ਆ, ਕੱਦ ਵਾਲੀ ਆ ਜੀ। ਮੇਨ ਗੱਲ ਥਣਾਂ ਦੀ ਹੁੰਦੀ ਆ, ਓਕੇ ਆ। ਬਾਕੀ ਦਿਨ ਬਈ ਲੈ ਜੂਗੀ 5-4। ਜਿਹੜੇ ਦਿਨ ਹੁੰਦੇ ਆ ਉਹ ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਦੱਸ ਦਿੰਦੇ, ਹੋ ਸਕਦਾ 2 ਦਿਨ ਵੱਧ ਵੀ ਲੈ ਜੇ।
ਹਾਂ ਵੀਰੇ, 2 ਦਿਨ ਪਹਿਲਾਂ ਵੀ ਸੂ ਸਕਦੀ, 2 ਦਿਨ ਵੱਧ ਵੀ ਲਿਜਾ ਸਕਦੀ ਆ।
ਹਾਂ, 2 ਦਿਨ ਵੱਧ ਵੀ ਲਿਜਾ ਸਕਦੀ ਆ, ਕਿਉਂਕਿ ਡਿਟੇਲ ਮਾਲਕਾਂ ਦੁਆਰਾ ਦਿੱਤੀ ਹੁੰਦੀ ਆ, ਉਵੇਂ ਬਾਈ ਆਪਾਂ ਨੂੰ ਦੱਸ ਦਿੰਦੇ ਆ।
ਹਾਂ।
65,000 ਚੋਂ ਮਾਣ ਤਾਨ ਉਹਦੇ ਦਾ ਹੋ ਜਾਊਗਾ ਜੀ। 3 ਨੰਬਰ ਕ੍ਰੋਸ।
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ ਵੈੜ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਕੱਢਦੀ ਆ ਵੀਰੇ ਵੀ 4-5।
4-5 ਲੈ ਜੂ। ਕਿੰਨਾ ਕੁ ਪਾ ਜੂ ਬਾਈ ਦੁੱਧ?
ਹਾਂਜੀ। ਦੁੱਧ ਵੀਰੇ ਇਹ ਵੀ ਨਾਰਮਲ ਹੀ ਆ, 18 ਵੀ ਨਾਰਮਲ ਹੀ ਬਾਈ। ਪੋਲੇ ਜਿਹੇ ਹੱਥ ਨਾਲ ਚਵਾ ਜੂ, ਕੱਦ ਕਾਠ ਵਾਲੀ ਵੈੜ।
ਠੀਕ ਹੈ, ਕੱਦ ਲੈ ਚੱਲੀ ਵੀਰ ਬਾਹਰ। ਦੂਜਾ ਸੂਆ, ਲਗਭਗ ਬਈ ਹਫਤਾ ਮੰਨ ਕੇ ਆ ਜਾਇਆ ਕਰੋ, 4 ਤੋਂ 5 ਦਿਨਾਂ ਦੀ ਕੱਚੀ ਆ ਅੰਦਾਜ਼ਾ। ਬਾਕੀ ਤੁਸੀਂ ਲਾ ਲਿਆ ਕਰੋ ਪਸ਼ੂ ਦੇ ਸੂਏ ਦਾ ਜਾਂ ਪਸ਼ੂ ਦੇ ਬਾਡੀ ਸਟਰਕਚਰ ਤੋਂ ਲਾ ਲਿਆ ਕਰੋ, ਤੇ ਦੁੱਧ ਦਾ ਅੰਦਾਜ਼ਾ ਤਿਆਰੀ ਤੋਂ ਲਾ ਲਿਆ ਕਰੋ। ਤਿਆਰੀ ਚੰਗੀ ਆ, ਵੱਡਾ ਹਵਾਨਾ।
ਜਿਹੜਾ ਪਾਰਖੂ ਬੰਦਾ ਵੀਰੇ ਉਹਦਾ ਪਸ਼ੂ ਦਾ ਲੇਵਾ ਵੇਖ ਕੇ ਦੱਸ ਦਿੰਦਾ ਦੁੱਧ ਕਿੰਨਾ ਦਊ, ਦੱਸਣ ਦੀ ਲੋੜ ਹੀ ਨਹੀਂ ਪਈ।
ਸਹੀ ਗੱਲ ਆ ਜੀ।
ਹਾਂ।
ਸੋਹਣਾ ਹਵਾਨਾ, ਕੋਈ ਆਏ ਨੀਗਾ। ਬਾਕੀ ਮੇਨ ਗੱਲ ਥਣ ਪੂਰਾ ਟੌਪ ਦਾ ਲੱਗਿਆ, ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ ਵਾਧੂ, ਉਹ ਵੀ ਹੱਥੀਂ ਚਵਾਈ ਵਾਲਾ ਥਣ ਆ। ਦਿਨ ਲੈ ਜੂਗੀ, ਵਲ ਢਿੱਲਾ ਹਵਾਨੇ ਚ ਪਈਆਂ ਨੇ, ਸਾਰੀਆਂ ਕੱਢ ਕੇ ਸੂਣਾ ਜੀ। ਰੋਕ ਲਈ ਵੀਰ ਥੋੜਾ ਜਿਹਾ, ਆਪਾਂ ਨਾਲ ਨੇੜੇ ਤੋਂ ਥਣ ਚੈੱਕ ਕਰਾ ਦਿੰਨੇ। ਚੈੱਕ ਕਰੋ ਜੀ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਕੱਦ ਕਾਠ ਵਾਲੀ ਸੀਲ ਬਾਈ ਕਹਿੰਦਾ ਇਹ ਵੀ ਫੁੱਲ ਹੀ ਆ, ਚਾਹੇ ਜਵਾਕ ਚੋਈ ਜਾਣ ਚਾਹੇ ਬੁੜੀਆਂ ਚੋਈ ਜਾਣ ਜੀ।
ਸੀਲ ਇਹ ਵੀ ਵੀਰੇ ਫੁੱਲ ਆ, ਕੋਈ ਚੱਕਰ ਹੀ ਨਹੀਂ, ਲਾਈ ਬਹਿ ਜਾ ਇਹਦੇ ਥੱਲੇ ਵੀ। ਢਿੱਲ ਵੇਖ ਪਾਈ ਬਾਈ।
ਢਿੱਲ ਚੈੱਕ ਕਰੋ, ਗਿੱਠ ਵਾਂਗੂ ਹਵਾਨੇ 'ਚ ਫਿਰਦੀ ਆ, ਸਾਰੀ ਢਿੱਲ ਕਰਮ ਵਾਲੀ ਨੇ ਕੱਢ ਕੇ ਸੂਣਾ। 18-20 ਕਿਲੋ ਤਾਂ ਪਿਆ ਜੂ ਬਾਈ ਹਨਾ।
ਆਰਾਮ ਨਾਲ ਹੀ ਵੀਰੇ, ਆਪਾਂ ਅੱਗੇ ਵੀ ਆਨੇ ਹੁੰਦੇ ਵੀਡੀਓ 'ਚ, ਆਪਾਂ 1-2 ਲੀਟਰ ਘੱਟ ਦੱਸੀਦਾ ਹਰ ਵਾਰੀ ਬਾਈ।
ਠੀਕ ਹੈ ਜੀ,
ਅਗਲੇ ਦੇ ਜਾ ਕੇ 2 ਲੀਟਰ ਵੱਧ ਦੇਵੇ, ਅਗਲੇ ਦਾ ਮਨ ਖੁਸ਼ ਹੋਵੇ ਬਈ।
ਸਹੀ ਗੱਲ ਹੈ ਜੀ।
ਹਾਂ।
18-20 ਲੀਟਰ ਕੋਈ ਬਾਹਲਾ ਵੀ ਨਹੀਂ, ਕਿਉਂਕਿ ਬਈ ਗਾਂ ਵੱਡੀ ਆ, ਬਾਕੀ ਸੇਵਾ ਦੇ ਸਿਰ ਤੇ ਆ।
ਜੇ ਸੇਵਾ ਕਰੂ ਫੇਰ ਚਵਾਊ ਬਾਈ, ਜੇ ਸੇਵਾ ਨਾ ਕੀਤੀ ਫਿਰ ਇਹਨੇ 10 ਵੀ ਨਹੀਂ ਦੇਣਾ।
ਸਹੀ ਗੱਲ ਹੈ ਜੀ। ਹੋ ਸਕਦਾ ਸੇਵਾ ਵੱਧ ਹੋਵੇ ਵੱਧ ਚਵਾ ਜੇ, ਜੇ ਸੇਵਾ ਘੱਟ ਗਈ ਤਾਂ ਘੱਟ ਚਵਾ ਸਕਦੀ ਆ।
ਹਾਂਜੀ।
ਇਹਦਾ ਮੁੱਲ ਬਾਈ?
ਇਹ ਵੀਰੇ ਮੁੱਲ ਇਹਦਾ 62,000 ਆ, ਮਾਣ ਤਾਨ ਕਰ ਦਾਂਗੇ ਵੀਰੇ।
ਹੋ ਜੂ ਮਾਨਤਾਨ। ਇਹਦਾ ਮੁੱਲ ਬਾਈ 62,000 ਰੁਪਿਆ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ। ਜਿਹਨੂੰ ਜਚੂਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਆ ਜਾ ਪੁੱਤ,
ਬਾਕੀ ਮੇਰੇ ਫੇਰ ਕਹਿਣਾ ਬਈ ਤਸੱਲੀ ਆ ਕੇ ਕਰ ਲਿਓ, ਥਣਾਂ ਦੀ ਬਾਈ ਨੇ ਪੈਸੇ ਲਾਏ ਆ, ਬਾਈ ਚੈੱਕ ਕਰਕੇ ਲੈ ਕੇ ਆਇਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ।
ਆ ਜਾ ਆ ਜਾ ਆ ਜਾ।
ਤਸੱਲੀ ਆ ਕੇ ਸੂਏ ਸਵਾਏ ਪਸ਼ੂ ਤੇ ਚੋ ਲਿਆ ਕਰੋ ਤੇ ਗੱਭਣ ਪਸ਼ੂ ਦੇ ਥਣ ਪਾਸ ਕਰ ਲਿਆ ਕਰੋ। ਜੇ ਕੋਈ ਤੋਕੜ ਗੱਭਣ ਆ ਤਾਂ ਆਪਦਾ ਡਾਕਟਰ ਨਾਲ ਲੈ ਕੇ ਆਇਆ ਕਰੋ, ਇਹ ਜ਼ਰੂਰੀ ਆ ਕਿਉਂਕਿ ਵੇਚਣ ਵਾਲੇ ਦਾ ਵੀ ਫਾਇਦਾ, ਖਰੀਦਣ ਵਾਲੇ ਦਾ ਵੀ ਫਾਇਦਾ।
ਆ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ ਅਗਲਾ ਆਪਦੀ ਫੁੱਲ, ਪੈਸੇ ਲਾਉਣੇ ਅਗਲੇ ਨੇ, ਆਪਾਂ ਨੂੰ ਕਿਹੜਾ ਹਨਾ, ਅਗਲੇ ਨੇ ਤਾਂ ਹਜੇ ਲਾਉਣੇ ਆ ਵੀਰੇ, ਆਪਾਂ ਭਰ ਕੇ ਲੈ ਕੇ ਆਏ ਆ।
ਸਹੀ ਗੱਲ ਹੈ ਜੀ, ਦੋਨਾਂ ਧਿਰਾਂ ਦਾ ਇਹਦੇ 'ਚ ਫਾਇਦਾ ਹੀ ਆ। ਸਹੀ ਗੱਲ, ਬਾਈ ਨੇ ਲਾਈ ਬੈਠਾ, ਤੁਸੀਂ ਲਾਉਣੇ ਆ। ਬਾਈ ਨੇ ਆਪਦੀ ਜਿੰਨੀ ਬਾਈ ਨੂੰ ਸਮਝ ਸੀਗੀ ਤਸੱਲੀ ਪਰਖ ਕਰਕੇ ਲੈ ਕੇ ਆਇਆ। ਤੁਸੀਂ ਆਪਦੀ ਸਮਝ ਨਾਲ ਤਸੱਲੀ ਪਰਖ ਕਰਨੀ ਆ ਕਿਉਂਕਿ ਹੁਣ ਪੈਸੇ ਤੁਸੀਂ ਲਾਉਣੇ। 4 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਵੜ ਰੀਝ ਨਾਲ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਤਾਂ ਹਫ਼ਤੇ ਤੋਂ 8 ਦਿਨ ਲੈ ਜੂ ਨਾਰਮਲੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਬਾਈ?
ਦੁੱਧ ਵੀਰੇ ਜਿੰਨਾ ਤੋਂ ਲਿਆਂਦੀ ਉਹਨਾਂ ਨੇ ਤਾਂ 22 ਲੀਟਰ ਦੱਸਿਆ, ਪਲੂਣ ਦਾ ਚੋਇਆ ਵਾ।
ਠੀਕ ਹੈ ਜੀ,
22 10 ਕੀ ਆਪਾਂ ਦੇਣੀ ਆ, 25 ਦੇ ਜਿੰਨਾ ਮਰਜ਼ੀ ਦੇ ਵੈੜ ਰਾਜੀ ਪਲੀ ਫੁੱਲ ਆ ਵੀਰੇ।
ਠੀਕ ਹੈ ਜੀ। ਤੋਰ ਕੇ ਦਿਖਾ ਦੀ।
ਹਾਂ ਢਿੱਲ ਢੁੱਲ ਵੇਖ ਵੀਰੇ।
ਦੂਜਾ ਸੂਆ, ਢਿੱਲ ਬਹੁਤ ਪਈ ਆ, ਚੈੱਕ ਕਰ ਸਕਦੇ ਹੋ। ਬਾਕੀ ਥਣ ਵੀ ਚੰਗਾ ਲੱਗਿਆ ਵਾ, ਚਾਰੇ ਥਣ ਗੈਪ ਤੇ ਆ। ਮਾਲਕਾਂ ਨੇ ਤਾਂ 22 ਲੀਟਰ ਕਹਿ ਕੇ ਦਿੱਤੀ ਆ, ਬਾਈ ਕਹਿੰਦਾ ਆਪਾਂ 20 ਕਹਿ ਕੇ ਦੇਣੀ ਆ। ਬਾਕੀ ਕੱਦ ਕਾਠ ਚੰਗਾ, ਮੇਨ ਗੱਲ ਕ੍ਰੋਸ ਚ ਪੈਂਦੀ ਆ। ਥਣ ਭਾਂਡੇ ਦੀ ਸਾਫ ਆ ਜੀ, ਦੁੱਧ ਵੀ ਚੰਗਾ ਦੇਊਗੀ, ਫੈਟ ਵੀ ਕਰਮ ਵਾਲੀ ਦੀ ਚੰਗੀ ਆਊਗੀ।
ਦੂਜੀ ਗੱਲ ਵੀਰੇ ਸਾਰੇ ਪਸ਼ੂ ਗਰਮੀ ਰਹਿਤੀ ਆ।
ਗਰਮੀ ਰਹਿਤ ਹੀ, ਬਾਕੀ ਬਾਈ ਹੁਣ ਸੀਜ਼ਨ ਗਰਮੀ ਦਾ ਤੇ ਗਰਮੀ ਰਹਿਤ ਹੀ ਚੱਲਣੇ ਆ। ਜਿਹੜਾ ਬਰੀਡ ਵਾਲੀਆਂ ਗਾਈਆਂ ਉਹ ਚਲੋ ਫਾਰਮ ਵਾਲਿਆਂ ਕੋਲ ਹੁੰਦੀਆਂ, ਪਰ ਜਿਹੜਾ ਘਰੇਲੂ ਬੰਦਾ ਉਹ ਚੀਜ਼ ਘੱਟ ਲੈ ਕੇ ਰਾਜੀ ਆ। ਹੁਣ ਕ੍ਰੋਸ ਤੇ ਜਰਸੀ ਚੱਲਣੀ ਹੈਗੀ ਆ ਕਿਉਂਕਿ ਫੈਟ ਵੀ ਵੱਧ ਜਾਣੀ ਆ ਤੇ ਗਰਮੀ ਘੱਟ ਮਨਾਉਣੀ ਆ। ਵਾਲ ਢਿੱਲਾਂ ਬਹੁਤ ਨੇ, ਹਾਈਟ ਚੈੱਕ ਕਰ ਲਓ ਬਾਈ ਦੇ, ਬਾਈ ਦੇ ਮੋਢੇ ਤੱਕ ਆਉਂਦੀ ਆ।
ਫੁੱਲ ਵੱਡੀ ਆ ਵੀਰੇ, ਰਾਜੀ ਵੀ ਫੁੱਲ ਆ, ਵੱਡੀ ਵੀ ਪੂਰੀ ਆ।
ਬਾਕੀ ਸਕਿਨ ਦੀ ਸ਼ਾਈਨਿੰਗ ਚੰਗੀ ਆ, ਸੰਭੀ ਪਲੀ ਵੀ ਚੰਗੀ ਆ। ਅੱਗੇ ਸਾਂਭਣਾ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ। ਸੋਹਣੀ ਫੇਸ ਕੁਆਲਿਟੀ। ਮੁੱਲ ਬਾਈ ਇਹਦਾ
ਮੁੱਲ ਵੀਰੇ ਅੱਜ ਦਾ ਇਹਦਾ 75,000 ਆ, ਜਿੱਦੇ ਤਿਆਰ ਹੋ ਗਈ ਉਹਦੇ ਹੋਰ ਹੋਊਗਾ।
ਹੋ ਜੂਮਾ? ਠੀਕ ਹੈ ਜੀ। ਅੱਜ ਦਾ ਮੁੱਲ ਬਾਈ 75,000 ਰੁਪਈਆ ਕਰਦੇ ਆ, ਬਾਕੀ ਜਿੱਦੇ ਤਿਆਰ ਹੋ ਗਈ ਬਾਈ ਕਹਿੰਦਾ ਉਹਦੇ ਮੁੱਲ ਹੋਰ ਹੋਣਗੇ। ਗਾਂ ਚੰਗੀ ਆ ਸਾਰੇ ਪੱਖ ਤੋਂ, ਜਿਹੜੇ ਪਾਸੋਂ ਵੀ ਤੁਸੀਂ ਦੇਖੋਗੇ। ਬਾਕੀ ਠੀਕ ਹੈ ਜੀ।
ਕਿਸੇ ਪਾਸੇ ਹੱਥ ਧਰਾ ਹੈ ਨਹੀਂ ਵੀਰੇ।
ਮੇਨ ਗੱਲ ਸੀਲ ਸਾਊ ਆ, 75,000 ਚੋਂ ਮਾਣ ਤਾਣ ਬਾਈ ਕਰ ਦੇਣਗੇ। ਜਿਹਨੂੰ ਜਚੂਗਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਕੱਦ ਵਜਨ ਵਾਲੀ ਵੈੜ ਆ, ਕੋਈ ਛੋਟੀ ਨਹੀਂ ਜੀ। ਬਾਕੀ ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ ਹੁੰਦੇ, ਆਏ ਗਏ ਦਾ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਧੰਨਵਾਦ ਜੀ।